ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਾਲੇ ਰੰਗ ਦੀ ਐਕਟਿਵਾ ਤੇ ਸਵਾਰ ਹੋ ਕੇ ਦਰਅਸਲ ਦੋ ਨੌਜਵਾਨ ਆਉਂਦੇ ਨੇ ਤੇ ਭਰੇ ਬਾਜ਼ਾਰ ਦੇ ਵਿੱਚ ਮਹਿਲਾ ਦੇ ਨਾਲ ਵਾਰਦਾਤ ਕਰ ਜਾਂਦੇ ਨੇ। ਜੀ ਅਸੀਂ ਅਕਸਰ ਸੁਣਦੇ ਰਹਿੰਦੇ ਹਾਂ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤਾਂ ਪੰਜਾਬ ਦੇ ਵਿੱਚ ਹੁਣ ਆਮ ਜੀ ਗੱਲ ਹੋ ਚੁੱਕੀ ਹੈ, ਪਰ ਕੀ ਹੋਏਗਾ ਜੇਕਰ ਵਾਰਦਾਤ ਭਰੇ ਬਾਜ਼ਾਰ ਦੇ ਵਿੱਚ ਹੋਏ? ਜੀ ਹਾਂ, ਦਰਅਸਲ ਮਹਿਲਾ ਦੂਸਰੀ ਮਹਿਲਾ ਦੇ ਨਾਲ ਸੜਕ ਦੇ ਉੱਤੇ ਖੜੀ ਇੰਤਜ਼ਾਰ ਕਰ ਰਹੀ ਸੀ ਕਿ ਅਚਾਨਕ ਕਾਲੇ ਰੰਗ ਦੀ ਸਕੂਟਰੀ ਤੇ ਸਵਾਰ ਹੋ ਕੇ ਨੌਜਵਾਨ ਆਉਂਦੇ ਨੇ ਤੇ ਮਹਿਲਾ ਦੇ ਹੱਥ ਦੇ ਵਿੱਚੋਂ ਸਕਿੰਟਾਂ ਦੇ ਵਿੱਚ ਪਰਸ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਬਿਲਕੁਲ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਨੇ। ਇੱਕ ਵਾਰ ਤੁਸੀਂ ਤਸਵੀਰਾਂ ਜ਼ਰੂਰ ਦੇਖ ਸਕਦੇ ਹੋ ਕਿ ਮਹਿਲਾ ਜਿਹੜੀ ਅ, ਇੰਤਜ਼ਾਰ ਕਰ ਰਹੀ ਹੁੰਦੀ ਹੈ, ਵੇਟ ਕਰ ਰਹੀ ਹੁੰਦੀ ਹੈ ਕਿ ਅਚਾਨਕ ਦੋ ਨੌਜਵਾਨ ਆਉਂਦੇ ਨੇ ਅਤੇ ਅ, ਕਹਿ ਸਕਦੇ ਹਾਂ ਕਿ ਉਸ ਦਾ ਪਰਸ ਖੋ ਕੇ ਫਰਾਰ ਹੋ ਜਾਂਦੇ ਨੇ। ਤਾਂ ਮਾਮਲਾ ਜਿਹੜਾ ਜਲੰਧਰ ਦੇ ਕਸਬਾ ਗੁਰਾਇਆ ਤੋਂ ਸਾਹਮਣੇ ਆਇਆ, ਜਿੱਥੇ ਐਕਟਿਵਾ ਤੇ ਸਵਾਰ ਹੋ ਕੇ ਦੋ ਨੌਜਵਾਨ ਮਹਿਲਾ ਦਾ ਪਰਸ ਖੋ ਕੇ ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਲੱਗੇ ਸੀਸੀਟੀਵੀ ਤਾਂ ਕੈਮਰਿਆਂ ਦੇ ਵਿੱਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ। ਫੁਟੇਜ ਦੇ ਵਿੱਚ ਬੜੇ ਆਰਾਮ ਦੇ ਨਾਲ ਦੇਖਿਆ ਜਾ ਸਕਦਾ ਹੈ ਕਿ ਮਹਿਲਾ ਜਿਹੜੀ ਦੂਸਰੀ ਮਹਿਲਾ ਦੇ ਨਾਲ ਦੁਕਾਨ ਦੇ ਬਾਹਰ ਖੜੀ ਸੀ। ਇਸ ਦੌਰਾਨ ਐਕਟਿਵਾ ਸਵਾਰ ਦੋ ਨੌਜਵਾਨਾਂ ਨੇ ਸ਼ਰੇਆਮ ਮਹਿਲਾ ਦੇ ਹੱਥ ਦੇ ਵਿੱਚੋਂ ਪਰਸ ਖੋ ਕੇ ਫਰਾਰ ਹੋ ਗਏ। ਅ, ਕਿਵੇਂ ਪੂਰੀ ਵਾਰਦਾਤ ਵਾਪਰੀ, ਆਓ ਮਹਿਲਾ ਦੀ ਜ਼ੁਬਾਨੀ ਸੁਣ।
ਹਾਂਜੀ ਆਂਟੀ, ਕੀ ਨਾਮ ਆ ਤੁਹਾਡਾ?
ਸਰਬਜੀਤ ਕੌਰ।
ਕਿੱਥੇ ਰਹਿੰਦੇ ਆ?
ਗੁਰਾਇਆ।
ਮੁਹੱਲਾ ਕਿਹੜਾ?
ਰਵਿਦਾਸ ਨਗਰ, ਰੁੜਕਾ ਰੋਡ, ਗੁਰਾਇਆ।
ਸਨੈਚਿੰਗ ਹੋਈ ਹੈ, ਕੀ ਸਨੈਚਿੰਗ ਹੋਇਆ?
ਅਸੀਂ ਕੱਪੜੇ ਲੈਣ ਆਏ ਸੀਗੇ ਬਾਬੇ ਡੀਪੂ ਵਾਲੇ ਦੇ, ਅਤੇ ਬਾਹਰ ਖੜ੍ਹੇ ਸੀ, ਦੋ ਜਾਣੇ ਮੁੰਡੇ ਐਕਟਿਵਾ 'ਤੇ ਆਏ ਆ ਅਤੇ ਪਰਸ ਖੋਹ ਕੇ ਲੈ ਗਏ।
ਪਰਸ 'ਚ ਕੀ ਸੀ?
ਉਹਦੇ ਉਹਦੇ ਵਿੱਚ ਫੋਨ ਸੀਗਾ, ਪੈਸੇ ਸੀ ਥੋੜ੍ਹੇ ਜਿਹੇ ਅਤੇ ਆਧਾਰ ਕਾਰਡ ਸੀਗਾ।
ਪੁਲਿਸ ਨੂੰ ਦੱਸਤਾ?
ਹਾਂਜੀ।
ਕੀ ਕਹਿੰਦੇ ਪੁਲਿਸ?
ਉਹ ਕਹਿੰਦੇ ਕੋਈ ਨਹੀਂ, ਕਾਰਵਾਈ ਕਰਾਂਗੇ। ਹਾਂਜੀ।
ਕਿੰਨੇ ਕੁ ਟਾਈਮ ਦੀ ਗੱਲ ਆ?
ਸਾਢੇ ਕੁ ਤਿੰਨ ਵਜੇ ਦੀ।
ਹਾਂਜੀ ਭਾਅ ਜੀ, ਮੈਨੂੰ ਵਾਈਫ ਦਾ ਫੋਨ ਆਇਆ ਸੀਗਾ। ਮੈਂ ਕੰਮ ਵੱਲ ਸੀਗਾ ਤਾਂ ਮੈਨੂੰ ਫਿਰ ਫੋਨ ਆਇਆ, ਮੈਂ ਉਸੇ ਟਾਈਮ ਦਾ ਆ ਗਿਆ ਪੰਜ ਕੁ ਮਿੰਟ ਦੇ ਵਿੱਚ। ਤਾਂ ਅਸੀਂ ਨਹੀਂ ਫਿਰ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਇੱਦਾਂ ਸਾਡੇ ਨਾਲ ਹੋਈ ਹੈ ਅਤੇ ਬਾਹਰ ਇਹ ਖੜ੍ਹੇ ਸੀਗੇ ਜਿੱਦਾਂ, ਅਤੇ ਉਹ ਤੋਂ ਬਾਅਦ ਜਦੋਂ ਮੁੰਡੇ ਆਏ ਆ, ਸਕੂਟਰੀ 'ਤੇ ਆਏ ਆ, ਉਹਨੀ ਬਸ ਇਹਨਾਂ ਪਰਸ ਖੋਹ ਕੇ ਇੱਕ ਮਿੰਟ ਇੱਕ ਮਿੰਟ ਸਕਿੰਟਾਂ ਵਿੱਚ ਯਾਨੀ ਕਿ ਚਲੇ ਗਏ ਜੀ। ਬਸ ਇੰਨਾ ਹੀ ਹੋਇਆ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਾਲੇ ਰੰਗ ਦੀ ਐਕਟਿਵਾ ਤੇ ਸਵਾਰ ਹੋ ਕੇ ਦਰਅਸਲ ਦੋ ਨੌਜਵਾਨ ਆਉਂਦੇ ਨੇ ਤੇ ਭਰੇ ਬਾਜ਼ਾਰ ਦੇ ਵਿੱਚ ਮਹਿਲਾ ਦੇ ਨਾਲ ਵਾਰਦਾਤ ਕਰ ਜਾਂਦੇ ਨੇ। ਜੀ ਅਸੀਂ ਅਕਸਰ ਸੁਣਦੇ ਰਹਿੰਦੇ ਹਾਂ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤਾਂ ਪੰਜਾਬ ਦੇ ਵਿੱਚ ਹੁਣ ਆਮ ਜੀ ਗੱਲ ਹੋ ਚੁੱਕੀ ਹੈ, ਪਰ ਕੀ ਹੋਏਗਾ ਜੇਕਰ ਵਾਰਦਾਤ ਭਰੇ ਬਾਜ਼ਾਰ ਦੇ ਵਿੱਚ ਹੋਏ? ਜੀ ਹਾਂ, ਦਰਅਸਲ ਮਹਿਲਾ ਦੂਸਰੀ ਮਹਿਲਾ ਦੇ ਨਾਲ ਸੜਕ ਦੇ ਉੱਤੇ ਖੜੀ ਇੰਤਜ਼ਾਰ ਕਰ ਰਹੀ ਸੀ ਕਿ ਅਚਾਨਕ ਕਾਲੇ ਰੰਗ ਦੀ ਸਕੂਟਰੀ ਤੇ ਸਵਾਰ ਹੋ ਕੇ ਨੌਜਵਾਨ ਆਉਂਦੇ ਨੇ ਤੇ ਮਹਿਲਾ ਦੇ ਹੱਥ ਦੇ ਵਿੱਚੋਂ ਸਕਿੰਟਾਂ ਦੇ ਵਿੱਚ ਪਰਸ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਬਿਲਕੁਲ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਨੇ। ਇੱਕ ਵਾਰ ਤੁਸੀਂ ਤਸਵੀਰਾਂ ਜ਼ਰੂਰ ਦੇਖ ਸਕਦੇ ਹੋ ਕਿ ਮਹਿਲਾ ਜਿਹੜੀ ਅ, ਇੰਤਜ਼ਾਰ ਕਰ ਰਹੀ ਹੁੰਦੀ ਹੈ, ਵੇਟ ਕਰ ਰਹੀ ਹੁੰਦੀ ਹੈ ਕਿ ਅਚਾਨਕ ਦੋ ਨੌਜਵਾਨ ਆਉਂਦੇ ਨੇ ਅਤੇ ਅ, ਕਹਿ ਸਕਦੇ ਹਾਂ ਕਿ ਉਸ ਦਾ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਮਾਮਲਾ ਜਿਹੜਾ ਜਲੰਧਰ ਦੇ ਕਸਬਾ ਗੁਰਾਇਆ ਤੋਂ ਸਾਹਮਣੇ ਆਇਆ, ਜਿੱਥੇ ਐਕਟਿਵਾ ਤੇ ਸਵਾਰ ਹੋ ਕੇ ਦੋ ਨੌਜਵਾਨ ਮਹਿਲਾ ਦਾ ਪਰਸ ਖੋਹ ਕੇ ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਲੱਗੇ ਸੀਸੀਟੀਵੀ ਤਾਂ ਕੈਮਰਿਆਂ ਦੇ ਵਿੱਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ। ਫੁਟੇਜ ਦੇ ਵਿੱਚ ਬੜੇ ਆਰਾਮ ਦੇ ਨਾਲ ਦੇਖਿਆ ਜਾ ਸਕਦਾ ਹੈ ਕਿ ਮਹਿਲਾ ਜਿਹੜੀ ਦੂਸਰੀ ਮਹਿਲਾ ਦੇ ਨਾਲ ਦੁਕਾਨ ਦੇ ਬਾਹਰ ਖੜੀ ਸੀ। ਇਸ ਦੌਰਾਨ ਐਕਟਿਵਾ ਸਵਾਰ ਦੋ ਨੌਜਵਾਨਾਂ ਨੇ ਸ਼ਰੇਆਮ ਮਹਿਲਾ ਦੇ ਹੱਥ ਦੇ ਵਿੱਚੋਂ ਪਰਸ ਖੋਹ ਕੇ ਫਰਾਰ ਹੋ ਗਏ। ਅ, ਕਿਵੇਂ ਪੂਰੀ ਵਾਰਦਾਤ ਵਾਪਰੀ, ਆਓ ਮਹਿਲਾ ਦੀ ਜ਼ੁਬਾਨੀ ਸੁਣ।
ਹਾਂਜੀ ਆਂਟੀ, ਕੀ ਨਾਮ ਆ ਤੁਹਾਡਾ?
ਸਰਬਜੀਤ ਕੌਰ।
ਕਿੱਥੇ ਰਹਿੰਦੇ ਆ?
ਗੁਰਾਇਆ।
ਮੁਹੱਲਾ ਕਿਹੜਾ?
ਰਵਿਦਾਸ ਨਗਰ, ਰੁੜਕਾ ਰੋਡ, ਗੁਰਾਇਆ।
ਸਨੈਚਿੰਗ ਹੋਈ ਹੈ, ਕੀ ਸਨੈਚਿੰਗ ਹੋਇਆ?
ਅਸੀਂ ਕੱਪੜੇ ਲੈਣ ਆਏ ਸੀਗੇ ਬਾਬੇ ਡੀਪੂ ਵਾਲੇ ਦੇ ਅਤੇ ਬਾਹਰ ਖੜ੍ਹੇ ਸੀ, ਦੋ ਜਾਣੇ ਮੁੰਡੇ ਐਕਟਿਵਾ 'ਤੇ ਆਏ ਆ ਅਤੇ ਪਰਸ ਖੋਹ ਕੇ ਲੈ ਗਏ।
ਪਰਸ 'ਚ ਕੀ ਸੀ?
ਉਹਦੇ ਉਹਦੇ ਵਿੱਚ ਫੋਨ ਸੀਗਾ, ਪੈਸੇ ਸੀ ਥੋੜ੍ਹੇ ਜਿਹੇ ਅਤੇ ਆਧਾਰ ਕਾਰਡ ਸੀਗਾ।
ਪੁਲਿਸ ਨੂੰ ਦੱਸਤਾ?
ਹਾਂਜੀ।
ਕੀ ਕਹਿੰਦੇ ਪੁਲਿਸ?
ਉਹ ਕਹਿੰਦੇ ਕੋਈ ਨਹੀਂ, ਕਾਰਵਾਈ ਕਰਾਂਗੇ। ਹਾਂਜੀ।
ਕਿੰਨੇ ਕੁ ਟਾਈਮ ਦੀ ਗੱਲ ਆ?
ਸਾਢੇ ਕੁ ਤਿੰਨ ਵਜੇ ਦੀ।
ਹਾਂਜੀ ਭਾਅ ਜੀ, ਮੈਨੂੰ ਵਾਈਫ ਦਾ ਫੋਨ ਆਇਆ ਸੀਗਾ, ਮੈਂ ਕੰਮ ਵੱਲ ਸੀਗਾ ਤਾਂ ਮੈਨੂੰ ਫਿਰ ਫੋਨ ਆਇਆ, ਮੈਂ ਉਸੇ ਟਾਈਮ ਦਾ ਆ ਗਿਆ ਪੰਜ ਕੁ ਮਿੰਟ ਦੇ ਵਿੱਚ। ਤਾਂ ਅਸੀਂ ਨਹੀਂ ਫਿਰ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਇੱਦਾਂ ਸਾਡੇ ਨਾਲ ਹੋਈ ਹੈ ਅਤੇ ਬਾਹਰ ਇਹ ਖੜ੍ਹੇ ਸੀਗੇ ਜਿੱਦਾਂ, ਅਤੇ ਉਹ ਤੋਂ ਬਾਅਦ ਵਿੱਚ ਜਦੋਂ ਮੁੰਡੇ ਆਏ ਆ, ਸਕੂਟਰੀ 'ਤੇ ਆਏ ਆ, ਉਹਨੀ ਬਸ ਇਹਨਾਂ ਪਰਸ ਖੋਹ ਕੇ ਇੱਕ ਮਿੰਟ ਇੱਕ ਮਿੰਟ ਸਕਿੰਟਾਂ ਵਿੱਚ ਯਾਨੀ ਕਿ ਚਲੇ ਗਏ ਜੀ। ਬਸ ਇੰਨਾ ਹੀ ਹੋਇਆ ਜੀ।